ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ 18 ਅਕਤੂਬਰ ਹੈ। ਦੇਸ਼ ਭਰ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਧਨਤੇਰਸ ਦਾ ਜਿਹੜਾ ਤਿਉਹਾਰ ਹੈ, ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ। ਤਾਂ ਹਰ ਦੇਸ਼ ਦੇ ਹਰ ਦੁਕਾਨਦਾਰ, ਖਾਸ ਕਰਕੇ ਅਗਰ ਜੁਐਲਰੀ ਦੁਕਾਨ ਦੇਖੀ ਜਾਵੇ ਤਾਂ ਇਸ ਨਾਲ ਭਾਂਡਿਆਂ ਦੀ, ਬਰਤਨਾਂ ਦੀ ਦੁਕਾਨ ਦੇਖੀ ਜਾਵੇ ਤਾਂ ਹਰ ਪਾਸੇ ਤੁਹਾਨੂੰ ਰਸ਼ ਨਜ਼ਰ ਆਏਗਾ। ਔਰ ਇਸ ਦਿਨ ਖਾਸ ਕਰਕੇ ਸਨਾਤਨ ਧਰਮ ਦੇ ਵਿੱਚ ਇਸ ਦਿਨ ਨੂੰ ਬਹੁਤ ਵੱਡਾ ਦਿਨ ਮੰਨਿਆ ਜਾਂਦਾ। ਅਗਰ ਪੁਰਾਣੀ ਕਹਾਵਤਾਂ ਦੀ ਅਗਰ ਕਹਾਣੀ ਸ਼ਾਸਤਰ ਮੁਤਾਬਕ ਇਸ ਅੱਜ ਭਗਵਾਨ ਧਨਵੰਤਰੀ ਤੇ ਭਗਵਾਨ ਮਾਂ ਲਕਸ਼ਮੀ ਦਾ ਅੱਜ ਜਨਮ ਹੋਇਆ ਸੀ, ਤਾਂ ਖਾਸ ਕਰਕੇ ਮਾਂ ਲਕਸ਼ਮੀ ਦੇ ਜਨਮ ਨੂੰ ਲੈ ਕੇ ਇਹ ਧਨਤੇਰਸ ਦਾ ਤਿਉਹਾਰ ਹੈ, ਪੂਰੇ ਵਿਸ਼ਵ ਭਰ ਵਿੱਚ ਮਨਾਇਆ ਜਾ ਰਿਹਾ। ਤਾਂ ਇਹ ਧਨਤੇਰਸ ਇੱਕ ਲਕਸ਼ਮੀ ਦੀ ਪੂਜਾ ਵੀ ਹੁੰਦੀ ਹੈ, ਕੁਬੇਰ ਦੀ ਹੁੰਦੀ ਹੈ ਤੇ ਧਨਵੰਤਰੀ ਦੀ ਹੁੰਦੀ ਹੈ। ਸਿਹਤ ਅਤੇ ਲਕਸ਼ਮੀ ਨੂੰ ਲੈ ਕੇ ਦੇਸ਼ ਵਾਸੀ ਇਸ ਧਨਤੇਰਸ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੇ। ਤਾਂ ਖਾਸ ਕਰਕੇ ਬਰਤਨ ਦੀ ਦੁਕਾਨ ਤੇ ਕਾਫੀ ਰਸ਼ ਦੇਖਿਆ ਜਾਂਦਾ ਹੈ। ਇਸ ਦੇ ਨਾਲ ਹੀ ਜੁਐਲਰੀ ਦੁਕਾਨ ਤੇ ਕਾਫੀ ਰਸ਼ ਦੇਖਿਆ ਜਾਊਗਾ। ਤਾਂ ਖਾਸ ਕਰਕੇ ਜਿਹੜੇ ਆਮ ਜਿਹੜੇ ਲੋਕ ਹੈ, ਉਹ ਭਾਂਡੇ ਦੁਕਾਨ ਤੇ ਜ਼ਿਆਦਾ ਆਉਂਦੇ ਆ ਔਰ ਇਸ ਦਿਨ ਤਰ੍ਹਾਂ ਤਰ੍ਹਾਂ ਦੇ ਭਾਂਡਿਆਂ ਦੀ ਖਰੀਦਦਾਰੀ ਕਰਦੇ ਆ। ਤਮਾਮ ਇਹ ਦੁਕਾਨਦਾਰ ਜਿਹੜੇ ਇਸ ਟਾਈਮ ਹਰ ਦੁਕਾਨ ਤੇ ਰਸ਼ ਮਿਲਦਾ ਹੈ। ਔਰ ਅਜੋਕੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਬਰਤਨਾਂ ਦੀ ਦੁਕਾਨਾਂ ਤੇ ਮੇਰੇ ਨਾਲ ਮੌਜੂਦ ਇੱਕ ਸ਼ਹਿਰ ਵਾਸੀ ਆਇਆ। ਆਂਟੀ, ਤੁਸੀਂ ਕੀ ਖਰੀਦਣ ਆਏ ਹੋ?
ਹਾਂਜੀ।
ਅੱਜ ਕੀ ਖਰੀਦਣ ਆਏ ਤੁਸੀਂ? ਕੀ ਖਰੀਦ ਰਹੇ ਹੋ ਤੁਸੀਂ ਅੱਜ?
ਮੈਂ ਲੋਟਾ ਖਰੀਦ।
ਅੱਛਾ, ਕਾਹਦੇ ਵਾਸਤੇ ਖਰੀਦਦੇ ਅੱਜ ਤੁਸੀਂ? ਅੱਜ ਕੀ ਹੈ?
ਅੱਜ ਧਨਤੇਰਸ ਹੈ।
ਕਿਉਂ, ਉਹਦੀ ਮਹੱਤਤਾ ਕਿਉਂ ਮੰਨੀ, ਕਿਉਂ ਖਰੀਦਦੇ ਲੋਕ ਵੀ?
ਹਾਂਜੀ, ਅੱਜ ਦੀਵਾਲੀ ਕਰਕੇ ਸ਼ੁਭ ਮੰਨਿਆ ਜਾਂਦਾ, ਧਨਵੰਤਰੀ ਦਾ ਹੈਪੀ ਬਰਥਡੇ ਕਰਕੇ, ਹਾਂਜੀ।
ਤੁਸੀਂ ਪਿੱਤਲ, ਮੈਂ ਦੇਖਿਆ ਤੁਸੀਂ ਪਿੱਤਲ ਦੇ ਭਾਂਡੇ ਜ਼ਿਆਦਾ ਖਰੀਦਦੇ ਹੋ, ਕਾਰਨ ਕੀ ਹੈ?
ਪਿੱਤਲ ਦੀ ਵੈਲਿਊ ਘਟਦੀ ਨਹੀਂ ਹੈਗੀ। ਹਾਂਜੀ।
ਤੇ ਵੈਸੇ ਵੀ ਕਹਿੰਦੇ ਖਾਣਾ 'ਚ ਵਧੀਆ, ਸਿਹਤ ਵਾਸਤੇ
ਖਾਣ 'ਚ, ਹਾਂਜੀ, ਸਿਹਤ ਵਾਸਤੇ ਵਧੀਆ ਹੁੰਦਾ। ਇਹਦੇ 'ਚ ਮਿਨਰਲ ਵਗੈਰਾ ਮਿਲਦੇ ਆ, ਹਾਂਜੀ।
ਸਾਡੇ ਜ਼ਮਾਨੇ 'ਚ ਪਿੱਤਲ ਦੇ ਭਾਂਡੇ ਚੱਲਦੇ ਸੀ।
ਹਾਂਜੀ।
ਸਾਡੇ ਜ਼ਮਾਨੇ 'ਚ ਪਿੱਤਲ ਦੇ ਭਾਂਡੇ ਚੱਲਦੇ ਸੀ। ਮੈਂ ਕਿਹਾ ਦਾਜ 'ਚ ਵੀ ਇਹੀ ਭਾਂਡੇ ਮਿਲਦੇ ਸੀ।
ਮਿਲਦੇ।
ਹੁਣ ਨਹੀਂ, ਅੱਜ ਕੱਲ੍ਹ ਨਹੀਂ ਮਿਲਦੇ ਨਾ।
ਨਹੀਂ ਮਿਲਦੇ, ਮਿਲਦੇ ਤਾਂ ਹੈ, ਵੈਲਿਊ ਜ਼ਿਆਦਾ ਹੈ, ਲੋਕੀ ਨਹੀਂ ਖਰੀਦਦੇ ਹੈਗੇ, ਵੈਲਿਊ ਜ਼ਿਆਦਾ ਹੋਣ ਕਰਕੇ। ਵੈਸੇ ਵੈਲਿਊ ਆਪਾਂ ਨੂੰ ਇਹ ਪੂਰੀ ਪੂਰੀ ਦਿੰਦੇ ਆ, ਕਿਉਂ ਜਿੰਨਾ ਮਰਜ਼ੀ ਵਰਤੋ, ਖਰਾਬ ਨਹੀਂ ਹੁੰਦੇ। ਫਿਰ ਜਦੋਂ ਵੇਚਣੇ ਆ ਤਾਂ ਇਹਦਾ ਰੇਟ ਅੱਛਾ ਮਿਲਦਾ।
ਸਿਹਤ ਵਾਸਤੇ ਵੀ ਖਾਣਾ ਪਾਣੀ ਪੀਣਾ ਵੀ।
ਹਾਂਜੀ।
ਤੇ ਕਿੱਦਾਂ ਅੱਜ ਸ਼ਾਮੀ ਪੂਜਾ ਕਰੋਗੇ ਤੁਸੀਂ ਫਿਰ?
ਇਹਦੇ 'ਚ ਚਾਵਲ ਪਾ ਕੇ।
ਅੱਛਾ ਜੀ।
ਹਾਂਜੀ।
ਦੀਪਕ ਜਲਾ ਕੇ, ਹਾਂਜੀ।
ਤੋ ਤਮਾਮ ਇਹ ਦੁਕਾਨਦਾਰ ਹੈ, ਸ਼ਹਿਰ ਵਾਸੀ ਵੀ ਹੈ ਜਿਹੜੇ ਜਿੱਥੇ ਅਲੱਗ-ਅਲੱਗ ਬਰਤਨ ਖਰੀਦਣ ਆਏ ਆ। ਤਾਂ ਇਹ ਤਮਾਮ ਇਹ ਤਸਵੀਰ ਤੁਹਾਨੂੰ ਇੱਕ ਦੁਕਾਨ ਦੀ ਦਿਖਾ ਰਹੇ ਹਾਂ, ਜਿੱਥੇ ਤਮਾਮ ਇਹ ਦੁਕਾਨਦਾਰ ਜਿਹੜੇ ਅਲੱਗ-ਅਲੱਗ ਜਿਹੜੇ ਬਰਤਨ ਹੈ ਜਿਹੜੇ ਸਜੇ ਹੋਏ ਆ। ਹਰ ਕੀ ਲੈਣਾ ਤੁਸੀਂ ਅੱਜ? ਮੈਡਮ, ਕਿਸ ਤਰ੍ਹਾਂ ਅੱਜ ਧਨਤੇਰਸ ਹੈ, ਕੀ ਕੀ ਲੈਣਾ ਤੁਸੀਂ?
जो जो रिक्वायरमेंट की चीज़ें हैं, जैसे कुकर, ग्लासेस, चकला बेलन स्टैंड वगैरह।
ਅੱਜ ਦਿਨ ਕਿਉਂ ਮਹੱਤਤਾ ਕਿਉਂ, ਇਹ ਕਿਉਂ ਲੈਂਦੇ ਬਰਤਨ, ਕਿਉਂ ਖਰੀਦਦੇ ਸਰ?
धनवंतरी जी का बर्थडे है, एक तो आयुर्वेद के आचार्य है उसके लिए, और दूसरा कुबेर जी का दिन है। आज के दिन कहते हैं अगर कोई भी मेटल खरीदो तो वो ऑस्पिशियस होता है।
ਇੱਕ ਤਰਫ ਧਨਵੰਤਰੀ ਹੈ ਸਿਹਤ ਵਾਸਤੇ, ਦੂਸਰੀ ਮਾਂ ਲਕਸ਼ਮੀ ਦਾ ਵੀ ਜਨਮ ਅੱਜ ਹੋਇਆ, ਸਮੁੰਦਰ ਮੰਥਨ ਵੇਲੇ ਜਦੋਂ ਧਨਵੰਤਰੀ ਪੈਦਾ ਹੋਏ।
कुबेर जी के साथ भी लिंक्ड है एक स्टोरी, तो कहते हैं ऑस्पिशियस रहता है अगर आज के दिन कोई भी मेटल बाय करते हैं तो।
ਹਰ ਸਾਲ ਧਨਤੇਰਸ ਨੂੰ ਇਹ ਦਿਨ ਬੜਾ ਵੱਡਾ ਮੰਨਿਆ ਖਾਦੇ ਸਨਾਤਨ ਧਰਮ ਵਿੱਚ। ਕੀ ਲੱਗ ਰਿਹਾ ਵੀ ਅੱਜ ਕੱਲ੍ਹ ਦੇ ਜਿਹੜੇ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਇਸ ਦਿਨ ਦਾ ਪਤਾ ਹੈ, ਖਰੀਦਦਾਰੀ ਕਰ ਰਹੇ ਜਾਂ?
अपने कल्चर से तो हर कोई जुड़ा ही है, चाहे न्यू जनरेशन हो चाहे ओल्ड वन हो, कल्चर से तो हर किसी ने जुड़ के ही रहना है। तो वो तो हम भी अपने बच्चों को आगे आगे अपनी जो है विरासत है वो देंगे तो उन्हें पता चलेगा कुछ।
ਕਿਸ ਤਰ੍ਹਾਂ ਲੱਗ ਰਿਹਾ ਧਨਤੇਰਸ ਔਰ ਪਰਸੋਂ ਹੀ ਦੀਵਾਲੀ ਹੈ, ਕਿਸ ਤਰ੍ਹਾਂ ਲੱਗ ਰਿਹਾ ਸ਼ਹਿਰ 'ਚ ਕਿੰਨਾ ਰੌਣਕ ਲੱਗ ਰਹੀ ਹੈ?
नो डाउट रौनक तो होगी, हिंदू त्योहार है तो मनाएंगे। जय श्री राम।
ਸੋ ਵੱਡਾ ਤਿਉਹਾਰ ਹੈ ਔਰ ਖਰੀਦਦਾਰੀ ਬਰਤਨਾਂ ਦੀ ਗੱਲ ਕੀਤੀ ਜਾਂਦੀ ਹੈ। ਸਰ, ਕਿਸ ਤਰ੍ਹਾਂ ਕੀ ਲੈਣ ਆਏ ਤੁਸੀਂ?
ਤੇ ਥਾਲ ਤੇ ਪਤੀਲਾ ਲੈਣ ਆਇਆ।
ਅੱਜ ਕਿਉਂ ਲੈਣ ਆਏ, ਅੱਜ ਕਾਰਨ ਕੀ?
ਅੱਜ ਧਨਤੇਰਸ ਕਰਕੇ।
ਇਹ ਸ਼ੁਭ ਮੰਨਦੇ ਹੈ?
ਹਾਂਜੀ ਹਾਂਜੀ।
ਅੱਛਾ, ਉਹ ਹਰ ਸਾਲ ਲੈਣ ਆਉਂਦੇ ਤੁਸੀਂ?
ਹਾਂਜੀ ਹਾਂਜੀ।
ਕੀ ਖਾਸੀਅਤ ਕੀ ਹੈ ਜੀ ਬਰਤਨ ਲੈਣ ਵਾਸਤੇ, ਕੀ ਖਾਸ ਹੈ? ਪੂਜਾ ਕਰਨੀ ਹੈ, ਕਿੱਦਾਂ ਕਰਦੇ ਹੋ?
ਹਾਂਜੀ ਹਾਂਜੀ, ਪੂਜਾ ਹੀ ਕਰਨੀ ਹੈ ਜੀ।
ਕੀ ਲੈਣਾ ਤੁਸੀਂ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਟੋਸਟਰ ਲੈਣ ਆਈ।
ਅੱਛਾ ਜੀ, ਅੱਜ ਹੀ ਕਿਉਂ ਲੈਣਾ, ਅੱਗੇ ਪਿੱਛੇ ਕਿਉਂ ਲੈਣਾ ਤੁਸੀਂ?
ਅੱਜ ਧਨਤੇਰਸ ਹੈ, ਅੱਜ ਤੇ ਲੈਣਾ ਬਹੁਤ ਸ਼ੁਭ ਹੁੰਦਾ ਹੈ। ਹਾਂਜੀ, ਇਸ ਕਰਕੇ ਲੈਣਾ ਹੈ ਸਾਰੇ, ਕਿਉਂਕਿ ਲక్ష్ਮੀ ਸਾਰਿਆਂ ਨੂੰ ਪਸੰਦ ਹੈ।
ਸ਼ਾਮੀ ਇਹਦੀ ਪੂਜਾ ਵੀ ਕਰੂੰ ਬਰਤਨਾਂ ਦੀ?
ਹਾਂਜੀ, ਬਿਲਕੁਲ, ਪੂਜਾ ਅੱਜ ਛੋਟੀ ਦੀਵਾਲੀ ਹੈ, ਸ਼ਾਮੀ ਪੂਜਾ ਹੋਏਗੀ, ਇਸ ਕਰਕੇ ਬਰਤਨ ਲੈਣਾ ਸ਼ੁਭ ਹੁੰਦਾ ਹੈ। ਹਾਂਜੀ।
ਤੋ ਤਮਾਮ ਇਹ ਸ਼ਹਿਰ ਵਾਸੀ ਆ, ਤੁਹਾਨੂੰ ਦੱਸਿਆ ਸਾਰੇ ਪਾਸੇ ਧਨਤੇਰਸ ਨੂੰ ਲੈ ਕੇ ਕਾਫੀ ਰਸ਼ ਹੈ ਸ਼ਹਿਰ ਦੇ ਵਿੱਚ ਔਰ ਤਰ੍ਹਾਂ ਤਰ੍ਹਾਂ ਜਿਹੜੇ ਇੱਥੇ ਲੋਕ ਹੈ ਉਹ ਪਹੁੰਚੇ ਹੋਏ ਇੱਥੇ। ਤਾਂ ਇਹ ਤਮਾਮ ਤਸਵੀਰਾਂ। ਸੋ ਇਹ ਤਸਵੀਰਾਂ ਦਿਖਾ ਰਹੇ ਹਾਂ ਇੱਕ ਬਰਤਨ ਦੀਆਂ ਸ਼ਹਿਰ ਦੇ, ਜਿੱਥਾਂ ਖਾਸ ਇਸ ਦਿਨ ਦੀ ਕਾਫੀ ਮਹੱਤਤਾ ਮੰਨੀ ਜਾਂਦੀ ਹੈ। ਧਨਤੇਰਸ ਵਾਲੇ ਦਿਨ ਬਰਤਨਾਂ ਦੀ ਪੂਜਾ ਹੁੰਦੀ ਹੈ, ਚਾਵਲ ਪਾਏ ਜਾਂਦੇ ਨੇ, ਜਿਸ ਵਾਰ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਧਨਤੇਰਸ ਵਾਲੇ ਦਿਨ ਸ਼ੁਭ ਸ਼ੁਭ ਮੰਨਿਆ ਜਾਂਦਾ ਇਸ ਦਿਨ ਨੂੰ ਬਰਤਨਾਂ ਵਿੱਚ ਖਾਸ ਕਰਕੇ। ਕੀ ਕੀ ਲੈਣ ਆਏ ਤੁਸੀਂ ਅੱਜ? ਕੀ ਲੈਣ ਆਏ ਤੁਸੀਂ?
ਕਾਂਸਾ।
ਅੱਛਾ ਜੀ, ਅੱਜ ਦੇ ਦਿਨ ਖਾਸ ਕਿਉਂ ਆਇਆ, ਕਿਉਂ ਖਾਸ ਮੰਨਿਆ ਜਾਂਦਾ ਬਰਤਨ ਲੈਣਾ?
ਹਾਂਜੀ, ਧਨਤੇਰਸ ਤੇ ਸ਼ਾਮੀ ਕਿਸ ਤਰ੍ਹਾਂ ਪੂਜਾ ਕਰੋਗੇ ਇਹਨਾਂ ਦੀ?
ਧਨਤੇਰਸ ਕਰਕੇ। ਨਹੀਂ, ਅਸੀਂ ਪੂਜਾ ਨਹੀਂ ਕਰਦੇ।
ਅੱਛਾ, ਵੈਸੇ ਹੀ ਖਰੀਦਣਾ ਸ਼ੁਭ ਮੰਨਦੇ ਇਹਨਾਂ ਨੂੰ। ਕੀ ਲੈਣਾ ਤੁਸੀਂ, ਕੀ ਲੈਣਾ ਹੈ?
ਅਸੀਂ ਵੀ ਇਤਨਾ ਹੀ ਲੈਣ ਆ ਗਏ ਹਾਂ, ਪਿੱਤਲ ਦੇ ਡੋਲੂ।
ਅੱਛਾ ਜੀ, ਬਰਤਨ ਲੈਣਾ ਆ। ਅੱਜ ਦੇ ਦਿਨ ਦੋ ਦੋ ਚੀਜ਼ਾਂ ਲੋਕ ਬੜੇ ਕਰਦੇ, ਇੱਕ ਬਰਤਨ ਵੀ ਖਰੀਦਦੇ ਆ, ਘਰ ਵਾਸਤੇ ਸ਼ੁਭ ਮੰਨਿਆ ਜਾਂਦਾ, ਇੱਕ ਜਾਂ ਜੁਐਲਰੀ ਦੁਕਾਨ ਤੇ ਕੁਛ ਸੋਨਾ ਚਾਂਦੀ ਜਾਂ ਕੁਛ ਵੀ ਸਮਾਨ ਖਰੀਦਦੇ ਹੋ। ਲੱਗ ਰਿਹਾ ਵੀ ਅੱਜ ਕੱਲ੍ਹ ਜਿਹੜਾ ਸੋਨਾ ਚਾਂਦੀ ਕਾਫੀ ਮਹਿੰਗਾ ਹੋ ਗਿਆ ਹੈ,
ਹਾਂਜੀ, ਇਹ ਤਾਂ ਹੈ।
ਤੇ ਬਰਤਨ ਜ਼ਰੂਰੀ ਸਮੇਂ ਤੇ ਲੈਣਾ ਕਰਦਾ, ਸ਼ੁਭ ਮੰਨਿਆ ਜਾਂਦਾ ਜੀ।
ਬਰਤਨ ਜ਼ਰੂਰੀ ਸਮਝਦੇ ਹਾਂ, ਸ਼ੁਭ ਮੰਨਿਆ ਜਾਂਦਾ ਜੀ।
ਅੱਛਾ, ਫਿਰ ਪੂਜਾ ਤੁਸੀਂ ਕਿਸ ਤਰ੍ਹਾਂ ਕਰਦੇ ਹੋ?
ਅਸੀਂ ਪੂਜਾ ਅੱਜ ਨਹੀਂ ਕਰਨੀ, ਅਸੀਂ ਦੀਵਾਲੀ ਵਾਲੇ ਦਿਨ ਪੂਜਾ ਕਰਦੇ ਹਾਂ ਫਿਰ।
ਦੀਵਾਲੀ ਪੂਜਾ ਕਰਦੇ ਤਾਂ ਬਰਤਨ ਖਰੀਦਣਾ ਅੱਜ ਹੈ।
ਹਾਂਜੀ, ਬਰਤਨ ਅੱਜ ਖਰੀਦਣਾ, ਪੂਜਾ ਦੀਵਾਲੀ ਵਾਲੇ ਦਿਨ ਕਰਨੀ।
ਤੁਹਾਨੂੰ ਪਤਾ ਧਨਤੇਰਸ ਮਨਾਇਆ ਕਿਉਂ ਜਾਂਦਾ ਹੈ?
ਇਹ ਤਾਂ ਪਤਾ ਨਹੀਂ, ਵੱਡੇ ਜਿਸ ਤਰ੍ਹਾਂ ਕਰਦੇ ਆਏ ਅਸੀਂ ਉਸ ਤਰ੍ਹਾਂ ਹੀ ਕਰਦੇ ਆ, ਰੀਤ ਦੇ ਹਿਸਾਬ ਨਾਲ ਹੀ ਕਰ ਰਹੇ ਹਾਂ।
ਵੱਡਾ ਦਿਨ ਆ, ਮਹੱਤਤਾ ਵੀ ਜ਼ਿਆਦਾ।
ਮਾਤਾ।
ਸੋ ਮੈਂ ਹੁਣ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਇੱਕ ਦੁਕਾਨਦਾਰ ਦੀਆਂ, ਜਿੱਥੇ ਕਾਫੀ ਰਸ਼ ਵੀ ਹੈ, ਔਰ ਮੈਂ ਗੱਲ ਕਰਾਂਗਾ ਔਰ ਬੜੀ ਇਸ ਦਿਨ ਦੀ ਮਹੱਤਤਾ ਵੀ ਮੰਨੀ ਕਾਫੀ ਜਾਂਦੀ ਹੈ, ਤਾਂ ਕੋਸ਼ਿਸ਼ ਕਰਦਾ ਹਾਂ ਕਿਉਂਕਿ ਇਹ ਦਿਨ ਬੜਾ ਵੱਡਾ ਹੈ। ਕਿਸ ਤਰ੍ਹਾਂ ਦੇ ਅੱਜ ਧਨਤੇਰਸ ਹੈ, ਕਾਫੀ ਰਸ਼ ਨਜ਼ਰ ਆਇਆ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਸਾਰਿਆਂ ਨੂੰ ਬਹੁਤ ਹੈਪੀ ਧਨਤੇਰਸ। ਤੇ ਦੇਖੋ, ਤੁਹਾਡੇ ਸਾਹਮਣੇ ਇੰਨੀ ਰੌਣਕ ਲੱਗੀ ਹੋਈ ਹੈ ਭਵਨ।
ਕਿਸ ਤਰ੍ਹਾਂ ਕਿੰਨੀ ਸੇ ਅੱਜ ਸੇ ਦੁਕਾਨ ਕਿੰਨੇ ਵਜੇ ਖੋਲ੍ਹੀ? ਰੂਟੀਨ ਚ ਕਿੱਦਾਂ ਖੋਲ੍ਹਦੇ, ਅੱਜ ਕਿੱਦਾਂ ਕਿੰਨੇ ਵਜੇ ਖੋਲ੍ਹੀ?
ਅੱਜ ਸਾਡੀ ਦੁਕਾਨ 8 ਵਜੇ ਖੁੱਲੀ ਹੈ।
ਰੂਟੀਨ 'ਚ ਕਿੱਦਾਂ ਖੋਲ੍ਹਦੇ ਸੀ?
ਰੂਟੀਨ ਸਾਡੀ 10 ਵਜੇ ਖੁੱਲਦੀ ਸੀਗੀ। ਅੱਜ ਦੇਖੋ ਤਾਂ ਤਿਉਹਾਰਾਂ ਦੇ ਦਿਨਾਂ ਵਿੱਚ ਛੇਤੀ ਖੁੱਲ ਜਾਂਦੀ ਹੈ ਤੇ ਰਾਤੀ 2-2, 3-3 ਵਜੇ ਤੱਕ ਪੂਰੀ ਰੌਣਕ ਲੱਗੀ ਹੁੰਦੀ ਹੈ ਇਹਨਾਂ ਦਿਨਾਂ ਦੇ ਵਿੱਚ।
ਅਕਸਰ ਲੋਕ ਕਹਿੰਦੇ ਚੌੜੇ ਬਾਜ਼ਾਰ 'ਚ ਖਰੀਦਦਾਰੀ ਕਰਨੀ ਕਾਫੀ ਮਹਿੰਗੀ ਹੈ, ਲੇਕਿਨ ਤੁਹਾਡੀ ਦੁਕਾਨ ਤੇ ਕਾਫੀ ਰਸ਼ ਹੈ।
ਸਾਡੀ ਰੀਜ਼ਨੇਬਲ, ਬਿਲਕੁਲ ਬਿਲਕੁਲ ਫਿਕਸਡ ਪ੍ਰਾਈਸ ਤੇ ਪ੍ਰੋਪਰ ਰੀਜ਼ਨੇਬਲ ਪ੍ਰਾਈਸਸ ਦੇ ਵਿੱਚ ਸਾਡੇ ਦੁਕਾਨ ਦੇ ਵਿੱਚ ਮਿਲਦਾ ਹੈ ਸਾਰਾ ਸਮਾਨ।
ਧਨਤੇਰਸ ਹੈਗੀ ਹੈ, ਲੋਕ ਪੁਰਾਣੇ ਬਰਤਨ ਵੀ ਤੁਹਾਨੂੰ ਦਿੰਦੇ ਹੋਣੇ ਆ, ਉਹਦੇ ਬਦਲੇ ਨਵੇਂ ਬੰਦੇ, ਤੁਸੀਂ ਉਹ ਵੀ ਐਕਸਚੇਂਜ ਕਰਦੇ
ਹਾਂਜੀ, ਅਸੀਂ ਪੁਰਾਣੇ ਬਰਤਨ ਲੈ ਕੇ ਨਵੇਂ ਬਰਤਨ ਐਕਸਚੇਂਜ ਕਰਦੇ ਹਾਂ।
ਹੋ? ਕਾਫੀ ਉਤਸ਼ਾਹ ਹੈ ਲੋਕਾਂ ਦੇ ਵਿੱਚ ਇਸ ਧਨਤੇਰਸ ਨੂੰ ਲੈ ਕੇ।
ਹਾਂਜੀ, ਬਿਲਕੁਲ ਬਿਲਕੁਲ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਬੜਾ ਕਾਫੀ ਰਸ਼ ਵੀ ਹੈ ਔਰ ਲੋਕਾਂ 'ਚ ਕਾਫੀ ਉਤਸ਼ਾਹ ਇਸ ਧਨਤੇਰਸ ਨੂੰ ਲੈ ਕੇ, ਕਿਸ ਤਰ੍ਹਾਂ ਦੇ ਦਿਓ, ਕਿਸ ਤਰ੍ਹਾਂ ਦਾ ਰਸ਼ ਹੈ? ਕੋਈ ਚੌੜੇ ਬਾਜ਼ਾਰ ਨੂੰ ਅਕਸਰ ਮਹਿੰਗਾ ਬਾਜ਼ਾਰ ਵੀ ਕਹਿੰਦੇ, ਲੇਕਿਨ ਤੁਹਾਡੀ ਦੁਕਾਨ ਕਾਫੀ ਰਸ਼ ਹੈ, ਆਮ ਲੋਕੀ ਵੀ ਇੱਥੇ ਪਹੁੰਚੇ ਹੋਏ ਹੈ।
ਬਿਲਕੁਲ ਪਹੁੰਚਣਗੇ ਜੀ। ਸਾਡਾ ਹੋਲਸੇਲ ਹੈ ਜੀ ਇੱਥੇ ਸਾਰਾ, ਬਹੁਤ ਵਧੀਆ ਰੇਟ ਦੇ ਅਸੀਂ ਬੈਸਟ ਪ੍ਰਾਈਸ ਤੇ ਦਿੰਦੇ ਆ ਜੀ ਪੂਰੇ ਸਿਟੀ ਦੇ ਵਿੱਚ। 60 ਸਾਲ ਪੁਰਾਣੀ ਦੁਕਾਨ ਹੈ ਜੀ ਸਾਡੀ, ਬਜ਼ੁਰਗਾਂ ਦੀ ਹੈ, ਸ਼ੁਰੂ ਹੋਈ ਹੋਈ ਹੈ। ਬਹੁਤ ਵਧੀਆ ਕੁਆਲਿਟੀ ਰੱਖਦੇ ਹਾਂ ਜੀ ਅਸੀਂ, ਕੁਆਲਿਟੀ ਵਿੱਚ ਕੋਈ ਕੰਪਰੋਮਾਈਜ਼ ਨਹੀਂ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰੇ, ਅੱਜ ਕੱਲ੍ਹ ਕਸਟਮਰ ਰੇਟ ਵਾਲੇ ਪਾਸੇ ਨਹੀਂ ਜਾਂਦਾ ਜੀ, ਉਹ ਕਹਿੰਦਾ ਜੀ ਮੈਨੂੰ ਕੁਆਲਿਟੀ ਦਿਓ, ਜਿਹੜੀ ਚੀਜ਼ ਇੱਕ ਵਾਰੀ ਮੈਂ ਲਵਾਂ ਤੇ ਉਹ ਕੁਝ ਸਮਾਂ ਵੀ ਕੱਢੇ। ਸਾਡੇ ਕੋਲ ਉਹ ਸਾਰੀਆਂ 0 ਤੋਂ ਲੈ ਕੇ ਵਧੀਆ A ਤੋਂ ਲੈ ਕੇ Z ਤੱਕ ਸਾਰੀ ਅਵੇਲੇਬਲ ਹੈ ਜੀ।
ਧਨਤੇਰਸ ਹੈਗੀ ਹੈ, ਬਰਤਨ ਖਰੀਦਣਾ ਔਰ ਸੋਨਾ ਜਾਂ ਚਾਂਦੀ ਘਰ ਦਾ ਕੋਈ ਚੀਜ਼ ਖਰੀਦਣੀ, ਲੇਕਿਨ ਇਸ ਵਾਰ ਤਾਂ ਸੋਨਾ ਚਾਂਦੀ ਆਮ ਲੋਕਾਂ ਦੀ ਪਹੁੰਚ ਤੋਂ ਕਾਫੀ ਬਾਹਰ ਹੋ ਗਿਆ, ਕਾਫੀ ਮਹਿੰਗਾ ਹੋ ਗਿਆ, ਲੋਕਾਂ ਦਾ ਝੁਕਾਅ ਕਾਫੀ ਬਰਤਨਾਂ ਵੱਲ ਹੋਇਆ, ਮਨ ਦੇ ਵੀ ਇਹਨੂੰ ਸ਼ੁਭ ਮੰਨਿਆ ਵੀ ਜਾਂਦਾ।
ਬਿਲਕੁਲ ਜੀ ਬਿਲਕੁਲ, ਬਰਤਨਾਂ ਨੂੰ ਖਰੀਦਣਾ ਹਮੇਸ਼ਾ ਸ਼ੁਰੂ ਤੋਂ ਹੀ ਬਜ਼ੁਰਗਾਂ ਦੇ ਟਾਈਮ ਤੋਂ ਹੀ ਮੈਟਲ ਨੂੰ ਖਰੀਦਣਾ ਸ਼ੁਭ ਮੰਨਿਆ ਜਾਂਦਾ ਜੀ। ਹੁਣ ਜਿਵੇਂ ਅਸੀਂ ਦੇਖ ਸਕਦੇ ਹਾਂ ਮਹਿੰਗਾਈ ਦੇ ਨਾਲ ਸੋਨਾ ਜਿਵੇਂ ਬਹੁਤ ਹੀ ਸਾਰਿਆਂ ਦੇ ਬਜਟ ਤੋਂ ਬਾਹਰ ਜਾ ਰਹੇ ਆ ਤੇ ਉਹ ਸਾਰੇ ਇਸ ਕਰਕੇ ਦੂਸਰੇ ਮੈਟਲ ਵੱਲ ਸ਼ਿਫਟ ਹੋ ਰਹੇ ਆ ਸਾਰੇ, ਕਿਉਂਕਿ ਹੁਣ ਆਮ ਆਦਮੀ ਦੇ ਜੋ ਬਜਟ ਦੇ ਵਿੱਚ ਆਏਗਾ ਜੀ, ਉਹ ਉਸ ਪਾਸੇ ਨੂੰ ਹੀ ਸ਼ਿਫਟ ਹੋਣਾ ਪਏਗਾ ਸਮੇਂ ਦੇ ਨਾਲ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਪਿੱਤਲ ਤਾਂਬੇ ਦੀ ਇਸ ਟਾਈਮ ਤੇ ਉਹ ਦੂਸਰਾ ਸੋਨਾ ਬਣਿਆ ਹੋਇਆ ਜੀ। ਬਿਲਕੁਲ।
ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਉਤਸ਼ਾਹ ਲੋਕਾਂ, ਆਮ ਸ਼ਹਿਰ ਵਾਸੀ ਕਿੰਨਾ ਉਤਸ਼ਾਹ ਹੈਗਾ ਇਸ ਦਿਨ ਨੂੰ ਲੈ ਕੇ?
ਬਹੁਤ ਉਤਸ਼ਾਹ ਹੈ ਜੀ, ਤੁਸੀਂ ਦੇਖ ਸਕਦੇ ਹੋ ਸਾਰਿਆਂ ਦੇ ਵਿੱਚ।
ਸੋ ਮੈਂ ਦੱਸਦੀ ਕਿ ਧਨਤੇਰਸ ਦਾ ਦਿਨ ਆ ਅੱਜ 18 ਅਕਤੂਬਰ ਨੂੰ ਦੇਸ਼ ਭਰ ਦੇ ਵਿੱਚ ਬੜੀ ਸ਼ਰਧਾ ਭਾਵਨਾ ਹਰਸ਼ੋੱਲਾਸ ਮਨਾਇਆ, ਖਾਸ ਕਰਕੇ ਮਹਿਲਾਵਾਂ ਦਾ, ਖਾਸ ਕਰਕੇ ਕਿਉਂਕਿ ਅਜੋਕੇ ਸਮੇਂ ਅੱਜ ਕੱਲ੍ਹ ਦੇ ਵਿੱਚ ਜਿਹੜਾ ਸੋਨਾ ਚਾਂਦੀ ਕਾਫੀ ਮਹਿੰਗਾ ਅਸਮਾਨ ਪਹਾੜ ਛੂਹ ਰਿਹਾ, ਤਾਂ ਕਿਤੇ ਆ ਕੇ ਆਮ ਜਿਹੜੇ ਲੋਕ ਵੀ ਹੈ ਹੁਣ ਬਰਤਨ ਖਰੀਦਣਾ ਸ਼ੁਭ ਮੰਨਿਆ ਜਾਂਦਾ ਧਨਤੇਰਸ ਦਾ ਦਿਨ। ਔਰ ਆਮ ਜਿਹੜੇ ਲੋਕ ਬਰਤਨ ਖਰੀਦਦੇ ਆ ਤੇ ਇਸੇ ਪੂਜਾ ਵੀ ਕਰਦੇ ਆ, ਤੇ ਇਸ ਤੋਂ ਬਾਅਦ ਦੀਵਾਲੀ ਨੂੰ ਵੀ ਇਸੇ ਬਰਤਨ ਦੀ ਪੂਜਾ ਕਰਦੇ ਆ। ਔਰ ਲక్ష్ਮੀ ਦਾ ਜਨਮ ਹੋਇਆ ਸੀ ਅੱਜ ਦਿਨ ਧਨਵੰਤਰੀ ਦੀ, ਸਮੁੰਦਰ ਮੰਥਨ ਵੇਲੇ ਜੋ ਧਨਵੰਤਰੀ ਜੀ ਪੈਦਾ ਹੋਏ ਸੀ ਕਲਸ਼ ਲੈ ਕੇ, ਤਾਂ ਉਸ ਤੋਂ ਵੇਲੇ ਲక్ష్ਮੀ ਦਾ ਵੀ ਜਨਮ ਦਿਨ ਅੱਜ ਹੋਇਆ ਸੀ। ਤਾਂ ਇਸ ਲੈ ਕੇ ਇਸ ਦਿਨ ਨੂੰ ਲక్ష్ਮੀ ਦੇ ਰੂਪ ਦੇ ਵਿੱਚ ਹੀ ਪੂਜਾ ਕੀਤੀ ਜਾਂਦੀ ਹੈ, ਕੁਬੇਰ ਜੀ ਦੀ ਪੂਜਾ ਕੀਤੀ ਜਾਂਦੀ ਹੈ, ਧਨਵੰਤਰੀ ਦੀ ਪੂਜਾ ਕੀਤੀ ਜਾਂਦੀ ਹੈ। ਤਾਂ ਇਸ ਕਰਕੇ ਇਸ ਧਨਤੇਰਸ ਨੂੰ ਪੂਰੇ ਸਨਾਤਨ ਧਰਮ ਦੇ ਵਿੱਚ ਇਸ ਦਿਨ ਨੂੰ ਵੱਡਾ ਦਿਨ ਤੇ ਸ਼ੁਭ ਦਿਨ ਮੰਨਿਆ ਜਾਂਦਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।